ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਿਮినਲ ਅਤੇ ਗੈਂਗਸਟਰ ਅਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮਹਿੰਮ ਚਲਾਉਂਦੀ ਰਹੀ ਹੈ ਇਸੇ ਮੈਂ ਵਿੜੜੀ ਚ 28 ਦਸੰਬਰ ਨੂੰ ਸਿਵਲ ਲਾਈਨ ਚ 217 ਨੰਬਰ ਮਕਦਮਾ ਦਰਜ ਹੋਇਆ ਸੀ ਜੀਤੇ ਚ ਬਿੰਦੂ ਜਿਹੜਾ ਕਿ ਮੋਗੇ ਦਾ ਕਬੱਡੀ ਖਿਡਾਰੀ ਸੀ ਉਹਦੇ ਘਰੇ ਵੜ ਕੇ ਮੋਗੇ ਰੀਏ ਚ ਉਹਨਾਂ ਦੋ ਸ਼ੂਟਰਾਂ ਨੇ ਫਾਇਰਿੰਗ ਕੀਤੀ ਸੀ ਉਹਦੇ ਲੱਤਾਂ 'ਚ ਗੋਲੀਆਂ ਵੱਜੀਆਂ ਸੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀ ਉਸ ਮੁਕਦਮੇ 'ਚ ਅਸੀਂ ਇੱਕ ਸ਼ੂਟਰ ਰੈਸਪੀਦਾ ਸੀ ਤੇ ਇੱਕ ਜਿਹੜਾ ਉਹਨੂੰ ਸਪੋਰਟ ਦੇਣ ਵਾਲਾ ਦੂਜਾ ਅਨਸਰ ਸੀਗਾ ਉਹਨੂੰ ਅਰੈਸਟ ਕੀਤਾ ਸੀ ਜਿਹੜਾ ਦੂਜਾ ਸ਼ੂਟਰ ਸੀ ਉਹ ਉਸ ਵਰਦਾਂ ਚ ਹਨ ਪਛਾਤਾ ਸੀਗਾ ਜੱਗਾਪੂਰ ਰੋਡ ਜਿਹੜਾ ਲਾਰੈਂਸ ਮਿਸ਼ਨੋਈ ਦਾ ਕਰੀਬੀ ਸਾਥੀ ਆ ਤੇ ਬਾੜਨੇ ਮੋਲੀ ਵਿੱਚ ਬੈਠਾ ਉਹਦੇ ਇਸ਼ਾਰਿਆਂ ਤੇ ਵਾਰਦਾਤ ਹੋਈ ਸੀ ਪਟਿਆਲਾ ਪੁਲਿਸ ਨੇ ਬੜੀ ਮਿਹਨਤ ਨਾਲ ਐਸਪੀ ਸਿਟੀ ਸਰਫਰਾਜ਼ ਅਲਮ ਡੀਐਸਪੀ ਡੀ ਸੁਖਮਰਤ ਬੰਧਵਾਂ ਇਨਚਾਰਜ ਸੀਜੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਰਜਿੰਦਰ ਸਿੰਘ ਤੇ ਨੂੰ ਇਹਨਾਂ ਨੇ ਵਾਰ-ਵਾਰ ਟੀਮਾਂ ਬਣਾ ਕੇ ਜਦੋਂ ਪਹਿਲਾ ਸ਼ੂਟਰ ਅਸੀਂ ਅਰੈਸਟ ਕਰ ਲਿਆ ਸੀ ਉਹਦੇ ਬਾਅਦ ਦੂਜੇ ਸ਼ੂਟਰ ਦੀ ਭਾਲ ਕਰਨ ਲਈ ਬੜੀ ਢੰਗਾਈ ਨਾਲ ਤਖਤੀਸ਼ ਵੀ ਕੀਤੀ ਗਈ ਤੇ ਅਡਾ ਟੀਮਾਂ ਨੇ ਕੰਮ ਕੀਤਾ ਅਸੀਂ ਅੱਜ ਜਿਹੜਾ ਦੂਜਾ ਸ਼ੂਟਰ ਸੀਗਾ ਉਸ ਵਾਰਦਾਤ ਚ ਜਿਹੜਾ ਕਿ ਅਨ ਆਈਡੈਂਟੀਫਾਈਡ ਅਣਪਛਾਤਾ ਚੱਲੇ ਆ ਰਿਹਾ ਸੀ ਉਹਨੂੰ ਅਰੈਸਟ ਕਰਕੇ ਉਹਦੇ ਤੋਂ ਦੋ ਵੈਪਨਸ ਹੋਰ ਰਿਕਵਰ ਕੀਤੇ ਦੋਨੇ ਮੁਕਦਮਿਆਂ ਚ ਕੁੱਟਲ ਸਾਡੇ ਪੰਜ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ ਤਿੰਨ ਲੋੜੀਦੇ ਜਿਹੜੇ ਸ਼ੂਟਰ ਤੇ ਸਪੋਰਟਰ ਸੀਗੇ ਉਹ ਅਰੈਸਟ ਹੋ ਗਏ ਇਸ ਦੂਜੇ ਸ਼ੂਟਰ ਦਾ ਯਸ਼ਮਨ ਸਿੰਘ ਨਾਇਕ ਉਰਫ ਅਮਨਾ ਇਹ ਬਠਿੰਡੇ ਦਾ ਰਹਿਣ ਵਾਲਾ ਹੈ ਇਹਦੇ ਤੋਂ ਦੋ ਵਧੀਆ ਕੁਆਲਟੀ ਦੇ 32 ਗੋਲ ਦੇ ਪਿਸਤਲ ਤੇ 10 ਰਾਉਂਡ ਅਸੀਂ ਰਿਕਵਰ ਕੀਤੇ ਇਹਨੇ ਕਬੂਲਿਆ ਵੀ ਆ ਕਿ ਜਿਹੜਾ ਉਹ ਕਬੱਡੀ ਖਿਡਾਰੀ ਸੀ ਬਿੰਦਰੂ ਉਹਦੇ ਘਰੇ ਇਹ ਜਿਹੜਾ ਦੂਜਾ ਸ਼ੂਟਰ ਸੀ ਉਹਦੇ ਨਾਲ ਹੀ ਗਿਆ ਸੀ ਤੇ ਕਮੋਟਰ ਦਾ ਪੰਜਰਾ ਹੱਥ ਚ ਫੜ ਕੇ ਜਿਵੇਂ ਪਿੰਡਾਂ 'ਚ ਆਮੋਨ ਰਾਗੀ ਸਾਡਾ ਕਬੂਤਰ ਤੁਹਾਡੇ ਬਨੇਰੇ ਤੇ ਆ ਕੇ ਬੈਠਾ ਤੇ ਉਹ ਕਬੂਤਰ ਦਾ ਪੰਜਰਾ ਹੱਥ ਚ ਫੜ ਕੇ ਅੰਦਰ ਗਏ ਆ ਤੇ ਪਹਿਲਾਂ ਉਸ ਕਬੱਡੀ ਖਿਡਾਰੀ ਦੀ ਮਦਰ ਜਿਹੜੀ ਆ ਉਹਨੂੰ ਕੌਨਫੀਡੈਂਸ ਚ ਲਿਆ ਕਿ ਅਸੀਂ ਆਪਣਾ ਕਬੂਤਰ ਲਾਭ ਦੇ ਨੂੰ ਆਏ ਆ ਇੱਥੇ ਤੇ ਤੁਸੀਂ ਆਪਣੇ ਬੇਟੇ ਨੂੰ ਬੁਲਾ ਲਓ ਤੇ ਜਿਵੇਂ ਹੀ ਉਹ ਕਬੱਡੀ ਖਿਡਾਰੀ ਥੱਲੇ ਉਤਰਿਆ ਤੇ ਉਹਦੇ ਤੇ ਤਾਪੜ ਤੋੜੇ ਨੰਨੇ ਗੋਲੀਆਂ ਚਲਾਈਆਂ ਸੀ ਇਸ ਦੂਜੇ ਸ਼ੂਟਰ ਦੀ ਅਰੈਸਟ ਦੇ ਨਾਲ ਹੀ ਅਸੀਂ ਜੰਗਾ ਤੋਂ ਰਿਪੋਰਟ ਦਾ ਜਿਹੜਾ ਮੋਡਿਊਲ ਸੀਗਾ ਬਿੰਦੂ ਸ਼ੂਟਰ ਦਾ ਇਸ ਪੂਰੇ ਮੋਡਿਊਲ ਨੂੰ ਅਸੀਂ ਬਾਸਟ ਕੀਤਾ ਹੈ ਤੇ ਦੋਨੇ ਸ਼ੂਟਰ ਤੀਜਾ ਜਿਹੜਾ ਲੌਜਿਸਟਿਕਲ ਸਪੋਰਟ ਦੇਣ ਵਾਲਾ ਮੁੰਡਾ ਤੇ ਟੋਟਲ ਪੰਜ ਪਿਸਤੌਲ ਜਿਨ੍ਹਾਂ ਤੋਂ ਦੋ ਪਿਸਤੌਲ ਆਜਨੇ ਤੇ ਤਿੰਨ ਪਿਸਤੌਲ ਕਰਾ ਸੀ ਸਰ ਇਹਨਾਂ ਦਾ ਕੋਈ ਪੋਲੀਟੀਕਲ ਰਿਲੇਸ਼ਨ ਸਾਹਮਣੇ ਆਇਆ ਕੋਈ ਪੋਲੀਟੀਕਲ ਰਿਲੇਸ਼ਨ ਕਿਸੇ ਪ੍ਰਕਾਰ ਦਾ ਕੋਈ ਸਾਹਮਣੇ ਨਹੀਂ ਜਿਹੜਾ ਬਾਹਰ ਬੈਠਾ ਹੈ ਜੰਗਾ ਤੋਂ ਰਿਪੋਰਟ ਦਾ ਮੋਗੇਰੀ ਦਾ ਰਹਿਣ ਵਾਲਾ ਉਹ ਲਾਰੈਂਸ ਬਿਸ਼ਨਰੀ ਦਾ ਕਰੀਬੀ ਸਾਥੀ ਆ ਉਹ ਵੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜਾ ਵਿੰਦਰੂ ਆ ਉਹਦੇ ਨਾਲ ਉਹਦੀ ਨਿੱਜੀ ਰੰਜਿਸ਼ ਸੀਗੀ ਜਿਹਦੇ ਕਰਕੇ ਉਹਦੇ ਇਸ਼ਾਰਿਆਂ ਤੇ ਇਹਨਾਂ ਮੁੰਡਿਆਂ ਨੇ ਇਸ ਘਟਨਾ ਤੋਂ ਅੰਜਾਮ ਦਿੱਤਾ। ਨਹੀਂ ਅਜੇ ਤਫ਼ਤੀਸ਼ ਦਾ ਵਿਸ਼ਾ ਹੈ। ਟੋਟਲ ਸਰ ਕਿੰਨੇ ਲੋਕ ਸੀ ਇਸ ਪੂਰੇ ਇਸ ਪੂਰੇ ਮੋਡੀਊਲ ਚ 3 ਲੋਕ ਸੀਗੇ ਜੀ ਇਹਨਾਂ ਨੇ ਅਰੈਸਟ ਹੋ ਗਏ ਆ। ਪੰਜ ਵਪਨ ਜਿਹੜੇ ਹੋ ਰਿਕਵਰ ਹੋ ਗਏ ਸਹੀ ਖਾਸੀય ਦੇਖੀ ਜਾ ਰਹੀ ਹੈ ਕਿ ਇਹਨਾਂ ਕੋਲ 32 ਮੋਰ ਜਿਹੜਾ ਸਭ ਤੋਂ ਜ਼ਿਆਦਾ ਬਰਾਮਦ ਹੋਇਆ ਇਸ ਦਾ ਵੱਡਾ ਕਾਰਨ ਕਿ ਨਿਕਲੇ ਕਿ 32 ਮੋਰ ਹੀ ਮਿਲਤੀ ਨੇ ਹੋਇਆ ਤੇ ਦੇਖੋ ਇਹ ਬੜੇ ਵਧੀਆ ਕੁਆਲਟੀ ਦੇ ਬਕੀ ਮੋਰ ਦੇ ਪਿਸਤਲ ਨੇ ਪਟਿਆਲਾ ਪੁਲਿਸ ਨੇ ਪਹਿਲਾਂ ਵੀ 100 ਦੇ ਲਾਗੇ ਹਸਲਾ ਪੂਰੇ ਸਾਲ ਚ ਬਰਾਮਦ ਕੀਤਾ ਇਹ 32 ਮੋਰ ਦੇ ਹਰ ਸਿਸਟਮ ਦਾ ਰੈਕੋਰਡ ਲਿੰਕੇਜ ਆਪਾਂ ਨੇ ਕੀਤੇ ਮੱਧ ਪ੍ਰਦੇਸ਼ ਨਾਲ ਕਿਤੇ ਨਾ ਕਿਤੇ ਜੁੜਦਾ ਹੈ ਕਿਉਂਕਿ ਮੱਧ ਪ੍ਰਦੇਸ਼ ਚ ਇੱਕ ਪਰਟੀਕੂਲਰ ਕਮਿਊਨਿਟੀ ਜਿਹੜੀ ਹੈ ਉਹ ਕੁਝ ਪਾਰਟਿਕੂਲਰ ਏਰੀਆਜ਼ 'ਚ ਇਹੋ ਜਿਹੇ ਵਧੀਆ ਕੁਆਲਿਟੀ ਦੇ ਰੱਪਨ ਉਣਾਉਣੇ ਵੀ ਉਹਨਾਂ ਨੇ ਛੋਟੀ ਛੋਟੀ ਵਰਕਸ਼ਾਪਾਂ ਬਣਾਈਆਂ ਹੋਈਆਂ ਨੇ ਤੇ ਪੰਜਾਬ 'ਚ ਕਾਫੀ ਜਿਹੜਾ ਮਧ ਪ੍ਰਦੇਸ਼ ਤੋਂ ਇਹ ਰੱਪਨ ਜੜਾ ਆ ਰਿਹਾ ਤੇ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਕਾਫੀ ਗੱਪਨ ਕਵਰ ਕੀਤੇ ਤੇ ਅੱਗੇ ਵੀ ਅਸੀਂ ਸਰਗਰਮੀ ਨਾਲ ਕੰਮ ਕਰ ਰਹੇ ਹਾਂ ਸਰ ਇਹਨਾਂ ਦਾ ਕੁਝ ਇਹਨਾਂ ਦਾ ਫੋਟੋ ਵੀ ਲੱਗ ਸਕਦਾ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਹੋਰ ਵੀ ਜਿਹੜੇ ਸਾਥੀ ਉਹ ਵੀ ਇਸ ਮੁਕਦਮੇ 'ਚ ਅਸੀਂ ਵੈਰੀਫਾਈ ਕਰਾਂਗੇ ਇਨਵੈਸਟਿਗੇਟ ਕਰਾਂਗੇ ਸਰ ਪਹਿਲਾਂ ਕੋਈ ਕੇਸ ਚੱਲਦੇ ਨੇ ਇਹਨਾਂ ਦੇ ਹੋਰ ਵੀ ਕੋਈ ਨਾ ਕੋਈ ਕ੍ਰਿਮਨਲ ਬਿਸ਼ੋਪ ਨਹੀਂ ਹੈ ਪਟਿਆਲਾ ਪੁਲਿਸ ਨੇ ਜਿਵੇਂ ਪਿਛਲੇ ਦੋ ਮਹੀਨਿਆਂ 'ਚ ਗੈਂਗਸਟਰ ਵੱਡੀ ਸੰਖਿਆ ਦੇ ਕਾਸਟ ਕਰਤੀ ਹੈ ਜੀ ਅੱਜ 26 ਜਨਵਰੀ ਨੂੰ ਕੋਈ ਸਨਮਾਨ ਅਕੀ ਪਟਿਆਲਾ ਪੁਲਿਸ ਨੂੰ ਮਿਲ ਰਿਹਾ ਦੇਖੋ ਜੀ ਅਸੀਂ ਜਿਹੜੇ ਵੀ ਮੁਲਾਜ਼ਮ ਚੰਗੀ ਕਾਰਗੁਜ਼ਾਰੀ ਕਰਦੇ ਉਹਨਾਂ ਦੇ ਅਵਾਰਡਸ ਰეკਮੈਂਡ ਕਰਦੇ ਆ ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਿਸੇ ਅਫਸਰ ਦੀ ਨਿੱਜੀ ਸਿਫਾਰਿਸ਼ ਨਾ ਹੋਵੇ ਜਿਹੜੇ ਮੁਲਾਜ਼ਮ ਨੂੰ ਕੋਈ ਸਨਮਾਨਿਤ ਕੀਤਾ ਜਾਣਾ ਉਹਦਾ ਕੰਮ ਹੀ ਉਹਦਾ ਸਿਫਾਰਿਸ਼ ਹੋਵੇ ਤੇ ਜਿਹੜੇ ਡਿਸਰਵਿੰਗ ਮੁਲਾਜ਼ਮ ਨੇ ਉਹਨਾਂ ਨੂੰ ਸਮੇਂ ਸਮੇਂ ਤੇ ਮਾਨ ਜੋ ਡੀਜੀਪੀ ਪੰਜਾਬ ਡੀਜੀਪੀ ਕਮੈਂਡੇਸ਼ਨ ਡਿਸ ਦਾ ਲਾਸਟ ਮਨ ਸਰਟੀਫਿਕੇਟ ਆਊਟ ਆਫ ਟਨ ਪ੍ਰੋਮੋਸ਼ਨ ਵੀ ਦਿੱੰਦੇ ਰਹੀ ਹੈ ਤੇ ਜਿਹੜਾ ਵੀ ਅੱਗੇ ਮੁਲਾਜ਼ਮ ਚੰਗੀ ਕਾਰਗੁਜ਼ਾਰੀ ਕਰੂਗਾ ਇਨਵੈਸਟੀਗੇਸ਼ਨ ਡਿਟੈਕਸ਼ਨ ਪ੍ਰੀਵੈਂਸ਼ਨ ਆਫ ਕਰਾਈਮ ਜਿਵੇਂ ਉਹਨੂੰ ਸਨਮਾਨਿਤ ਕਰੇਗਾ